ਇਹ ਬੋੜੀ ਹੋੜੀ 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 ਪੰਜਾਬ ਬਿਲਕੁਲ ਮੌਨਾ ਕੀਤਾ ਜਾ ਰਿਹਾ ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ ਪਰ ਇਹਦੇ ਪਿੱਛੇ ਨਹੀਂ ਕਿਤੇ ਉਹਨਾਂ ਦੇ ਕੰਮ ਨੇ ਨਹੀਂ ਸਰਿਆ ਸਾਲ ਪੁਰਾਣਾ ਹੈਗਾ ਉਹ ਸਾਰੇ ਬੈਸ ਨੈਸ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਰਵਈਆ ਜਿਹੜਾ ਉਹ ਬੀਜੇਪੀ ਦੀ ਸਰਕਾਰ ਦਾ ਹੈ ਔਰ ਮੈਂ ਸਾਇਕਾ ਦਾ ਇੰਟਰਨਲ ਕਰ ਲਓ ਮੈਂ ਸਭ ਇੰਨਾ ਕੀ ਰਸੂ ਮੈਂ ਇਕੱਲਾ ਇੱਥੇ ਚਾਹੇ ਬੀਬੀਐਮਪੀ ਦੀ ਗੱਲ ਹੋਵੇ ਟੈਂਪ ਸੇਫਟੀ ਐਕਟ ਲਿਆ ਕੇ ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੋਵੇ ਇਹ ਹੌਲੀ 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 ਪੰਜਾਬ ਨੂੰ ਉੱਪਰ ਬੋਨਾ ਕੀਤਾ ਜਾ ਰਿਹਾ ਤਾਂ ਕਿ ਡੈਮੋਕਰੇਟ ਡੈਮੋਕਰੇਟਿਕਲੀ ਇਲੈਕਟਡ ਜਿਹੜਾ ਹੈ ਸਿਸਟਮ ਹੈ ਉਹ ਬਿਲਕੁਲ 스ਪੀਸ ਕਰਕੇ ਤੇ ਉਹਨੂੰ ਛੋਟਾ ਕਰਕੇ ਤੇ ਇਹ ਅਸੀਂ ਹੌਲੀ ਹੌਲੀ ਖਰਾਬ ਕਰੀਏ ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ ਔਰ ਉਹਦੇ ਵਿੱਚ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਆਪਾਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਕਿਉਂ ਨਹੀਂ ਵਿਧਾਨ ਸਭਾ ਚ ਲਿਜਾ ਕੇ ਜਰੂਰੀ ਬੀਬੀਐਮਪੀ ਦੇ ਸਵੰਥ ਦੇ ਵਿੱਚ ਆਪਾਂ ਕਿਉਂ ਨਹੀਂ ਡੈਮ ਸੇਫਟੀ ਐਕਟ ਜਿਹੜਾ ਪੰਜਾਬ ਦਾ ਆਪਣਾ ਲੈ ਕੇ ਆਉਂਦੇ ਲੇਕਨ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ ਪਰ ਡੱਬੋ ਦੇ ਵਿੱਚ ਕਿਤੇ ਉਹਨਾਂ ਦੇ ਕੰਮ ਤੇ ਨਹੀਂ ਸਰਦੇ ਇਹ ਬਹੁਤ ਵਧੀਆ ਇਸ ਜਥੇਬੰਦੀ ਦਾ ਉਪਰਾਲਾ ਤੇ ਹੌਲੀ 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 ਪੰਜਾਬ ਨੂੰ ਬਿਲਕੁਲ ਮੌਨਾ ਕੀਤਾ ਜਾ ਰਿਹਾ ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ ਭਟਕੂ ਦੇ ਨੇ ਪਾਰਸਨ ਵੀ ਕਿਤੇ ਉਹਨਾਂ ਦੇ ਕੰਮ ਤੇ ਪੁਰਾਣਾ ਹੈਗਾ ਉਹ ਸਾਰੇ ਪੈਸ ਨੈਸ ਕਰਕੇ ਇੱਕ ਟਿਕਟੇਟਰਸ਼ਿਪ ਵਾਲਾ ਰਵਈਆ ਜਿਹੜਾ ਉਹ ਭਾਜਪੀ ਦੀ ਸਰਕਾਰ ਦਾ ਹੈ ਔਰ ਮੈਂ ਸਾਰੀ ਨਾ ਬਾਈ ਚੱਲ ਕਰ ਲੋ ਐਲ ਡੀ ਆ ਨਹੀਂ ਚੈੱਕ ਕਰ ਬੈਠਾ ਮੈਂ ਸਭ ਇਹ ਕਿ ਇਹ ਰਸਮੀ ਮੇਰੇ ਤੇ ਇਕੱਲਾ ਇੱਥੇ ਹੀ ਮੈਨੇਜ ਆ ਰਹੀ ਚਾਹੇ ਬੀਬੀਐਮਪੀ ਦੀ ਗੱਲ ਹੋਵੇ ਟਾਈਮ ਸੇਫਟੀ ਐਕਟ ਲਿਆ ਕੇ ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੋਵੇ ਇਹ ਹੌਲੀ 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 ਪੰਜਾਬ ਨੂੰ ਬਿਲਕੁਲ ਬੋਨਾ ਕੀਤਾ ਜਾ ਰਿਹਾ ਤਾਂ ਕਿ ਡੈਮੋਕਰੇਟਿਕਲੀ ਇਲੈਕਟਡ ਜਿਹੜਾ ਆ ਸਿਸਟਮ ਆ ਉਹ ਬਿਲਕੁਲ ਸਕਵੀਜ਼ ਕਰਕੇ ਤੇ ਉਹਨੂੰ ਛੋਟਾ ਕਰਕੇ ਤੇ ਇਹ ਅਸੀਂ ਹੌਲੀ ਹੌਲੀ ਖਰਾਬ ਕਰੀਏ ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ ਔਰ ਉਹਦੇ ਵਿੱਚ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕੀ ਆਪਾਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਕਿਉਂ ਨਹੀਂ ਵਿਧਾਨ ਸਭਾ ਚ ਲਿਜਾ ਕੇ ਬੀਬੀਐਮਪੀ ਦੇ ਸੰਬੰਧ ਦੇ ਵਿੱਚ ਆਪਾਂ ਕਿਉਂ ਨਹੀਂ ਡੈਮ ਸੇਫਟੀ ਐਕਟ ਜਿਹੜਾ ਪੰਜਾਬ ਦਾ ਆਪਣਾ ਲੈ ਕੇ ਆਉਂਦੇ ਲੇਕਨ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ ਪਰ ਡੱਡੂ ਦੇ ਇਹਨਾਂ ਦੇ ਕੰਮ ਤੇ ਜੂ ਨਹੀਂ ਸਰਦੇ ਤੇਰੀ ਲਈ ਇਹ ਬਹੁਤ ਵਧੀਆ ਇਸ ਜਥੇਬੰਦੀ ਦਾ ਉਪਰਾਲਾ